ਲਓ ਯਾਰ, ਚਿੱਕੜ ਤੋਂ ਬਚਦੇ ਹੋਏ ਪਤਾ ਨਹੀਂ ਕਿੱਥੇ ਕਿੱਥੇ ਆ ਗਏ ਤੇ ਰਾਹ ਨਹੀਂ ਕਿਤੇ ਵੀ ਹੈਗਾ ਜੇ ਮੈਂ। ਤੇ ਹੱਥ 'ਚ ਸਾਡੇ ਪਿੰਨੀ ਵੇਖ ਲਓ, ਘਰੋਂ ਆਉਂਦੇ ਫੋਨ ਵੇਖ ਲਓ, ਜੋ ਕਿ ਨਹੀਂ ਦੇਖਣੇ ਤੁਹਾਨੂੰ, ਮੈਨੂੰ ਦਿਖਣੇ ਆ। ਆ ਘਰੇ ਗੱਲ ਕਰ ਲੈ। ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਕਿਵੇਂ ਮ- ਲੱਗ ਰਿਹਾ ਤੁਹਾਨੂੰ ਮੈਨੂੰ ਵੇਖ ਕੇ ਪੂਰੇ ਇੱਕ ਹਫ਼ਤੇ ਬਾਅਦ? ਮਤਲਬ ਇੱਕ ਹਫ਼ਤਾ ਮੈਂ ਗਾਇਬ ਰਿਹਾ, ਕੋਈ ਵੀਡੀਓ ਵੀਡੀਓ ਨਹੀਂ ਪਾਈ ਵੱਡੀ ਵਾਲੀ। ਤੇ <clears throat> ਗੱਲ ਇਹ ਹੋਈ ਕਿ ਕਾਲਜ ਲੱਗ ਰਿਹਾ ਰੈਗੂਲਰ, ਕੁਝ ਇੰਟਰਸਟਿੰਗ ਤਾਂ ਹੋ ਹੀ ਨਹੀਂ ਰਿਹਾ ਸੀ, ਉਹੀ ਨਾਰਮਲ ਜੀ ਲਾਈਫ ਹਨਾ, ਤੇ ਇਸ ਕਰਕੇ ਵੀਡੀਓ ਮੈਂ ਬਣਾਈਆਂ ਨਹੀਂ ਦੋ ਚਾਰ ਦਿਨ। ਤੇ ਅੱਜ ਐਤਵਾਰ ਦਾ ਦਿਨ ਆ ਤੇ ਅੰਮ੍ਰਿਤਸਰ ਤੋਂ ਨਗਰ ਕੀਰਤਨ ਆਉਣਾ ਵਾ ਆਪਣੇ ਪਹੁਵਿੰਡ ਸਾਹਿਬ, ਤੇ ਰਸਤੇ ਦੇ ਵਿੱਚ ਜਦੋਂ ਅੰਮ੍ਰਿਤਸਰ ਭਿੱਖੀਵਿੰਡ ਰੁਕੂਗਾ ਨਾ, ਉਦੋਂ ਆਪਾਂ ਵੀਡੀਓ ਵਗੈਰਾ ਬਣਾਵਾਂਗੇ, ਮੱਥਾ ਵੀ ਟੇਕਾਂਗੇ, ਨਾਲ ਮੁੜ ਕੇ ਚੱਲਾਂਗੇ ਪਹੁਵਿੰਡ ਸਾਹਿਬ ਤੱਕ। ਤੇ ਫਿਲਹਾਲ ਵੈਸੇ ਤਾਂ ਲਈ ਦੁਪਹਿਰ ਆ, ਦੋ ਕੀ ਵਜੇ ਆ, ਨਗਰ ਕੀਰਤਨ ਤਾਂ ਮੇਰੇ ਖਿਆਲ ਨਾਲ ਰਾਤ ਦੇ ਨੌ ਜਾਂ ਦਸ ਵਜੇ ਆਊਗਾ। ਉਨ ਚਿਰ ਤੱਕ ਆਪਾਂ ਚੱਲਦੇ ਹਾਂ, ਤਿਆਰੀਆਂ ਦੇਖਦੇ ਹਾਂ ਸਾਰੇ ਕਿਤੇ ਕਿਵੇਂ ਦਾ ਮਾਹੌਲ ਬਣਿਆ। ਗਲਾ ਮੇਰਾ <clears throat> ਖਰਾਬ ਆ ਕਿਉਂਕਿ ਮੈਨੂੰ ਆਪ ਨਹੀਂ ਪਤਾ ਕਿਵੇਂ, ਮੈਨੂੰ ਨਾ ਜ਼ੁਕਾਮ ਲੱਗਾ ਹੋਇਆ ਤੇ ਜਦੋਂ ਠੀਕ ਹੋਇਆ ਜ਼ੁਕਾਮ ਤੇ ਗਲਾ ਖਰਾਬ ਹੋ ਗਿਆ ਵਾ, ਥੋੜ੍ਹੀ ਜਿਹੀ ਆਵਾਜ਼ ਬਦਲੀ ਬਦਲੀ, ਪਰ ਇੰਨਾ ਕੁ ਇਗਨੋਰ ਮਾਰਿਓ। ਚੱਲਦੇ ਫਟਾਫਟ ਘਰੋਂ। ਐ ਤਾਂ ਯਾਰ ਸਵੇਰੇ ਮੀਂਹ ਕਾਫੀ ਪਿਆ ਸੀਗਾ ਤੇ ਸੜਕਾਂ ਵਗੈਰਾ ਆਵੇ ਗਿੱਲੀ ਹੋਈਆਂ ਪਈਆਂ ਨੇ ਤੇ ਜਾਣ ਵਾਲੀ ਭੀੜ ਕਾਫੀ ਅੱਜ ਤੇ ਲੰਗਰ ਕਾਫੀ ਲੱਗਣੇ ਆ। ਰਸਤੇ ਦੇ ਵਿੱਚ ਮੈਂ ਜਗ੍ਹਾ ਵੇਖਣ ਡਿਆ ਤੇ ਮੈਨੂੰ ਬੰਦੇ ਦਿਖ ਗਏ ਆਪਣੇ। ਲੈ ਲੋ ਯਾਰ, ਆਪਾਂ ਇਧਰੋਂ ਜਾਣਦੇ, ਇੱਧਰ ਦੇਖੋ ਆਪਾਂ ਨੂੰ ਸਾਰੇ ਜਣੇ ਮਿਲ ਗਏ ਨੇ ਤੇ ਇਹਨਾਂ ਦੱਸਿਆ ਕਿ ਰਵਿੰਦਰ ਵੀ ਆਉਣ ਲੱਗਾ ਏ, ਫਿਰ ਆਪਾਂ ਵੇਟ ਕਰ ਲੈਣੇ ਥੋੜੀ ਦੇਰ। ਤਾਂ ਯਾਰ ਹੁਣੇ ਹੁਣੇ ਸਾਰੇ ਜਣੇ ਫੋਨ ਕਰਕੇ ਪੁੱਛਿਆ ਤੇ ਹੁਣ ਦੱਸਣ ਦੇ ਆ ਕਿ ਰਵਿੰਦਰ ਆ ਗਿਆ, ਭੱਜਾ ਆਉਂਦਿਆ ਏ। ਰਵਿੰਦਰ ਭੱਜਾ ਆਉਂਦਾ ਏ।
ਕੋਈ ਜਵਾਕ ਚੂਕ ਨਾ ਥੱਲੇ ਦੇ ਦੀ, ਜਵਾਕ ਨਾ ਮਿੱਧ ਦੀ ਕਿਸੇ ਦਾ ਹੌਲੀ।
ਜੇ ਜੇ ਲੈ ਲੈ ਹੁਣ ਕੀ ਵੇਨ ਐ ਸੈਲੀਬ੍ਰਿਟੀ ਆਉਣੀ ਆਉਂਦੇ ਹੋਏ। ਬਾਕੀ ਯਾਰ ਹੁਣ ਹੁਣੇ ਆਪਾਂ ਨੂੰ ਪਤਾ ਲੱਗਾ ਕਿ ਰਵਿੰਦਰ ਹੈ ਨਾ ਜਿਹੜਾ ਬੰਦਾ, ਇਹ ਕਾਫੀ ਦੂਰੋਂ ਆਇਆ ਵਾ। ਉਹ ਚਲੋ ਇਧਰ ਸੁਣੋ ਪਹਿਲਾਂ, ਤੇ ਆਇਆ ਝਬਾਲ ਲਾਗੋਂ, ਦੱਸੋ ਸਾਨੂੰ ਕਿੱਦਾਂ ਦਾ ਵਿਊ ਉੱਥੋਂ ਦਾ?
ਬਹੁਤ ਸੰਗਤਾਂ ਆਉਂਦੀ ਆ ਤੇ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਪਹੁਵਿੰਡ ਆ ਕੇ।
ਆ ਜਾਓ, ਵਲੌਗ ਬਣ ਡਿਆ ਓਏ। ਇੱਧਰ ਪਿੱਛੇ ਕੁੜੀ।
ਤੇ ਇੱਧਰ ਵੀ ਦਿਖਾ ਦਿਓ ਸਾਰਿਆਂ ਨੂੰ।
ਬੜਾ ਸੰਗਤ, ਬੜਾ ਗੱਲ ਹੈ ਕਿ ਸੰਗਤ ਕਾਫੀ ਆਉਂਦੀ ਆ। ਹੱਲੇ ਸਾਡਾ ਗਰੁੱਪ ਪਹਿਲੇ ਨੰਬਰ ਤੇ ਪਹੁੰਚੂਗਾ, ਅਸੀਂ ਫਿਰ ਬਾਅਦ ਚ ਵੇਖਾਂ ਕਿੰਨੀ ਕਿੰਨੀ ਸੰਗਤ ਹਲੇ ਆਉਂਦੀ। ਤੇਰੇ ਹਿਸਾਬ ਨਾਲ ਕਿੰਨੀ ਸੰਗਤ ਹੋ ਜੂ? ਲੱਖ, ਦੋ ਲੱਖ, ਕਿੰਨੀ?
ਪਤਾ ਨਹੀਂ ਹੁਣ ਇੰਨੀ ਗਿਣਤੀ ਨਹੀਂ ਹੈਗੀ, ਅੰਦਾਜ਼ਾ ਮਾਰੇ ਮਣ।
ਅੰਦਾਜ਼ਾ ਮਾਰ, ਅੰਦਾਜ਼ਾ।
ਵੀਰ ਜੀ, ਬਹੁਤ ਬੇਅੰਤ ਨਾ ਗਿਣਯੋਗ ਸੰਗਤਾਂ ਆਉਣਗੀਆਂ।
ਚਲੋ ਆਓ ਵੇਖਨੇ ਅੱਜ ਸ਼ਾਮ ਤਾਈਂ ਕਿੰਨੇ ਲੋਕ ਆਉਂਦੇ ਪੂਰੇ। ਬਾਕੀ ਸਾਡਾ ਗਰੁੱਪ ਚੱਲਿਆ ਏ। ਬਾਕੀ ਯਾਰ ਆਹ ਵਿਊ ਚੈੱਕ ਕਰ ਲਓ, ਲੈ ਦੋ ਵਜੇ ਆ, ਠੀਕ ਆ, ਤੇ ਤੁਹਾਨੂੰ ਪਤਾ ਹੀ ਨਗਰ ਕੀਰਤਨ ਤੇ ਰਾਤ ਨੂੰ ਆਉਣਾ, ਤੇ ਉਦੋਂ ਕੀ ਹਾਲ ਬਣੂਗਾ ਉਹ ਵੀ ਤੁਹਾਨੂੰ ਵਿਖਾਵਾਂਗੇ ਅੱਜ, ਪੂਰਾ ਰਾਤ ਦੀ ਕਵਰੇਜ ਹੋਣੀ ਆ। ਬਾਕੀ ਯਾਰ ਜਿਹੜੀ ਗੱਲ ਹੈ ਨਾ ਕਿ ਆਪਣਾ ਜਿਹੜਾ ਚਿੱਕੜ ਹੈ ਨਾ, ਉਹਦੇ ਕਰਕੇ ਆਉਣ ਨੂੰ ਔਖਾ ਹੁੰਦੀ ਆ, ਕਿੱਧਰੋਂ ਕਿੱਧਰੋਂ ਜਾਣਾ ਪੈ ਜਾਂਦਾ ਨਾ, ਤੇ ਚਿੱਕੜ ਵਾਲਾ ਕੰਮ ਥੋੜਾ ਜਿਹਾ ਔਖਾ ਜੇ, ਬਾਕੀ ਠੀਕ ਹੀ ਆ। ਚਿੱਕੜ ਕਰਕੇ ਥੋੜਾ ਜਿਹਾ ਆਵੇ ਟੱਪ ਨੱਪ ਟੱਪ ਕੇ ਕਿੱਧਰੋਂ ਕਿੱਧਰੋਂ ਹੱਥ ਫੜ ਫੜ ਕੇ ਵੇਖੋ ਇਧਰ। ਆਏ ਹਾਏ, ਚੰਗਾ ਮੈਂ ਬੂਟ ਪਾਏ ਸੀ, ਵਧੀਆ ਗ੍ਰਿਪ ਹੈ ਮੇਰੀ ਤੇ। ਮੈਂ ਕਹਿੰਦਾ ਅੱਜ ਬਣੂ ਮੇਲੇ ਵਾਲਾ ਮਾਹੌਲ ਪੂਰਾ, ਰਾਹ ਨੀ ਲੱਭਦਾ ਜਾਣ ਨੂੰ ਅੱਗੇ ਪਿੱਛੇ, ਇਹੋ ਮੇਲਾ ਹੁੰਦਾ ਹੀ ਅਸਲੀ। ਚਲੋ ਅਸੀਂ ਵੀ ਪਹੁੰਚਦੇ ਪਹਿਲਾਂ ਇੱਕ ਵਾਰੀ ਪੂਰਾ ਰਸਤਾ ਕਵਰ ਕਰਕੇ।
ਤੇ ਯਾਰ ਹੁਣ ਅਸੀਂ ਗੁਰਦੁਆਰੇ ਲਾਗੇ ਪਹੁੰਚ ਚੁੱਕੇ ਹਾਂ ਤੇ ਇੱਥੇ ਭੀੜ ਘੱਟ ਆ, ਉੱਥੇ ਆ ਗੱਡੀਆਂ ਦੀ ਜ਼ਿਆਦਾ ਰਸ਼ ਸੀ ਨਾ ਤਾਂ ਕਰਕੇ। ਤੇ ਯਾਰ ਹੁਣ ਇਹ ਬੂਟ ਲਾਤੇ ਆ ਤੇ ਸਾਰੇ ਜਣੇ ਹੱਥ ਧੋਂਦੇ ਆ, ਮਤਲਬ ਧੋਲੇ ਆ, ਮੈਂ ਤਾਂ ਪਹਿਲੇ ਧੋਲੇ ਸੀ ਤੇ ਹੁਣ ਅਸੀਂ ਮੱਥਾ ਟੇਕ ਕੇ ਆਉਂਦੇ ਆ ਅੰਦਰ। ਹੁਣ ਅਸੀਂ ਮੱਥਾ ਟੇਕ ਕੇ ਤੇ ਪਕੌੜੇ ਖਾ ਲਏ ਆ। ਪਕੌੜੇ ਤੇ ਮੈਨੂੰ ਬੜੇ ਸਵਾਦ ਲੱਗੇ, ਮੈਂ ਦੋ ਵਾਰੀ ਖਾਧੇ, ਗਰਮ ਗਰਮ ਸੀਗੇ। ਤੇ ਇੱਧਰ ਤੇ ਪਤਾ ਨਹੀਂ ਕੀ ਲੱਗਾ ਹੋਇਆ ਵਾ, ਪਰ ਅਸੀਂ ਚੱਲੇ ਆ ਅੰਦਰ ਦਰਬਾਰ ਵੱਲ ਨੂੰ।
ਅੱਗੇ ਚੱਲੀ ਉਧਰ ਕੰਮ ਹੁੰਦਾ ਹੀ ਸਾਰਾ।
ਉਧਰ ਨਹੀਂ ਕਾਫੀ
ਕਿੱਧਰ ਭਰਾਵਾ? ਬਾਹਰ ਕਿਤੇ ਉਧਰ ਖਾਣ ਪੀਣ ਦਾ ਹੁੰਦਾ
ਉਹ ਇੱਥੇ ਲੱਭੀ ਜਾਂਦੇ ਆ। ਤੇ ਹੁਣ ਇੱਥੇ ਦਰਬਾਰ ਲਾਗੇ ਪਹੁੰਚੇ, ਤੁਸੀਂ ਸੰਗਤ ਦੇਖ ਸਕਦੇ ਬਾਹਰ ਤਾਂ ਇੱਥੋਂ ਤਾਈਂ ਆਈ ਪਈ ਆ, ਲੈਣ ਲੱਗੀ ਪਈ ਜਿਹੜੀ ਪੂਰਾ ਸੰਗਤ ਸੰਗਤ। ਇੱਧਰ ਆ ਨਹੀਂ ਪਾਣੀ ਪੀਂਦੇ ਹੋਏ, ਪਾਣੀ ਪੀ ਕੇ ਫਰੈਸ਼ ਹੋ ਰਹੇ ਨੇ। ਹੁਣ ਇਧਰੋਂ ਅਸੀਂ ਪੰਘੂੜੇ ਵਾਲੀ ਸਾਈਡ ਤੇ ਜਾਣੇ ਇਕੱਠੇ ਹੋ ਗਏ ਤੇ ਅਗਲੀ ਸਾਈਡ ਤੇ ਤੁਹਾਨੂੰ ਭੰਗ ਵਾਲੇ ਬੰਦੇ ਦਿਖਾਉਣਾ। ਆਹ ਵਾਲਾ ਇਹਨੇ ਖਾਧਾ ਜੇ ਭੰਗ ਵਾਲਾ ਪਾਪੜ, ਤੇ ਵੇਹਨੇ ਦਾ ਕੀ ਹੋਊਗਾ ਹੁਣ
ਉਹ ਮੂੰਹ ਪਾ ਕੇ ਰਫਲਾ ਲਈਏ।
ਰਫਲਾ ਆਹ ਉਹ ਲਵਾ ਮੈਂ ਨਹੀਂ। ਵਧੀਆ ਵਧੀਆ ਰਵਿੰਦਰ ਦੇ ਸੂਟ ਵੀ ਕਰ ਜਾਣੀ ਆ, ਇੱਕ ਸੰਤਾਲੀ ਚੱਕੀ ਆ। ਆ ਇੱਧਰ ਗੁਰੂ ਤੁਸੀਂ ਚੈੱਕ ਕਰ ਸਕਦੇ, ਚਿੱਕੜੋ ਚਿਕੜੀ ਹੋਈ ਪਈ ਜਗ੍ਹਾ ਤੇ ਸਾਡੇ। ਮੈਂ ਨੰਗੇ ਪੈਰੀਆਂ ਇਹਨਾਂ ਚੱਪਲਾਂ ਪਾਈਆਂ, ਚੱਲ ਕੋਈ ਨਹੀਂ, ਤੇ ਪਰ ਮੇਲਾ ਵੇਖਣਾ ਹੈ ਜ਼ਰੂਰੀ ਆ। ਲੋਕੀ ਔਖੇ ਹੋ ਹੋ ਕੇ ਇੱਕ ਦਿਨ ਚੁੱਕ ਚੁੱਕ ਕੇ ਮੈਂ ਨਾ ਮੇਲਾ ਵੇਖਣ ਦੇ। ਲਓ ਜੀ ਮੈਂ ਨਾ ਇੱਧਰ ਪੈਸੇ ਪੂਸੇ ਇਕੱਠੇ ਹੋਂਦੇ ਜੇ ਤੇ ਇਹ ਸਾਰੇ ਜਣੇ ਚੱਲੇ ਪੰਘੂੜੇ ਤੇ, ਮੈਂ ਬਾਹਰ ਮੈਂ ਛਾਣ ਲਵਾਂਗੂ। ਆ ਇੱਧਰ ਰਵਿੰਦਰ ਹਣੀ ਚੜੇ ਹੋਏ ਆ ਤਾਂ ਨੂੰ, ਮੈਂ ਤਾਂ ਕਿਹਾ ਪੂਰਾ ਟੌਪ ਤੇ ਆ, ਟੌਪ ਤੇ ਆ ਬੈਠੇ ਆ ਨੇ ਰਵਿੰਦਰ ਹਣੀ ਉੱਤੇ ਹੀ। ਕਿਵੇਂ ਦੇ ਬੋਲ ਰਹੇ ਉਹ? ਸਰਗੁਣ ਕਿੱਥੇ ਆ? ਸਰਗੁਣ ਕਿੱਥੇ ਛੱਡ ਆਏ ਜੇ? ਓ ਓ ਉਹ ਰਾਹ ਹੱਥੀ ਪਾਈ ਜਾਵੇ। ਉਹ ਮੈਂ ਇਹਨੂੰ ਇਹਨੂੰ ਤਾਂ ਬੰਦਾ ਪੂੜਾ, ਮੈਂ ਨਾ ਇਹਨੂੰ ਤਾਂ ਪੰਘੂੜਾ ਫੜਾ ਦੇਣਾ ਪੂਰਾ ਬੰਦਾ, ਫਿਰ ਗੱਲ ਬਣਨੀ ਹੈ।
ਉਹ ਵੇਖਿਆ ਹੀ ਮੰਮੀ, ਹਾਏ ਮੰਮੀ।
ਯਾਰ ਹੁਣ ਪੰਘੂੜੇ ਵਾਲੀ ਸਾਈਡ ਤੋਂ ਹੀ ਬਾਹਰ ਨਿਕਲਣ ਲੱਗੇ ਆ, ਚਿਕੜੋ ਚਿਕੜੀ ਹੋ ਗਏ ਕਰੀ, ਪੈਰ ਮੇਰੇ ਬੋਲੇ ਗੰਦੇ ਹੋ ਗਏ, ਮੈਂ ਦਿਖਾ ਵੀ ਨਹੀਂ ਸਕਦਾ ਇੰਨੇ ਜ਼ਿਆਦਾ ਗੰਦੇ ਹੋ ਗਏ ਆ, ਪਰ ਫਿਰ ਵੀ ਵਿਖਾ ਦੂੰਗਾ ਕੋਈ ਨਾ ਕਹੋਗੇ ਤੇ। ਤੇ ਹੁਣ ਬਾਹਰ ਨੂੰ ਚੱਲਦੇ ਆ ਸਾਰੇ ਜਣੇ ਅਸੀਂ। ਲਓ ਜੀ ਹੁਣ ਅਸੀਂ ਇੱਥੇ ਆਏ ਆ ਦੁੱਧ ਪੀਣ, ਠੀਕ ਆ, ਤੇ ਪਵਾ ਲਈਏ ਪਹਿਲਾਂ। ਆਹ ਦੁੱਧ ਪੀਾਂਗੇ ਹੁਣ ਅਸੀਂ। ਇੱਧਰ ਚੈੱਕ ਕਰੋ ਬਦਾਮਾਂ ਵਾਲਾ ਪੂਰਾ, ਮਤਲਬ ਵਧੀਆ ਇਦਾਂ ਕਹਿੰਦੇ ਬਦਾਮਾਂ ਵਾਲਾ ਪੂਰਾ ਪੂਰੇ ਪੂਰਾ ਪੀਸ ਡਿੱਗਦਾ ਬਦਾਮਾਂ ਵਾਲਾ ਸਾਡੇ ਦੁੱਧ 'ਚ, ਠੀਕ ਹੈ ਨਾ।
ਚੈੱਕ ਕਰਾ ਓਏ।
ਹਾਂ ਚੈੱਕ ਹੁਣ ਤਾਂ ਡੁੱਬ ਗਿਆ ਵਿਚਾਰਾ ਕਿ ਹੁਣ ਤਾਂ ਖੁਦਕੁਸ਼ੀ ਹੋ ਗਈ ਉਹਦੀ ਇੱਕ ਵਾਰੀ। ਤੇ ਯਾਰ ਹੁਣ ਨਾ ਅਸੀਂ ਇੱਥੋਂ ਚੱਲੇ ਵਾਪਸ, ਸਾਰੇ ਜਣੇ ਇਕੱਠੇ ਹੋ ਗਏ ਆ ਤੇ ਵਾਪਸ ਚੱਲੇ ਅਸੀਂ। ਕਹਿੰਦੇ ਹੁਣੇ ਜਾਣਾ, ਮੈਂ ਤੇ ਰਾਤ ਨੂੰ ਤੁਹਾਨੂੰ ਵਿਖਾਊਂਗਾ ਕਿ ਕਿੱਦਾਂ ਆਪਣੀ ਪਾਲਕੀ ਜਿਹੜੀ ਪੂਰੀ ਵਿਖਾਊਂਗਾ ਉਹ ਭਿੱਖੀਵਿੰਡ ਦੇ ਆਸੇ ਪਾਸੇ ਜਦੋਂ ਪਹੁੰਚ ਗਈ ਰਾਤ ਨੂੰ ਦਸ ਵਜੇ ਨੌ ਵਜੇ ਜਦੋਂ ਵੀ ਆ। ਫਿਲਹਾਲ ਚੱਲਦੇ ਆ, ਆਜੋ। ਹਾਂ ਹਾਂ ਹੁਣ ਸਾਰੇ ਜਾਣੇ ਮੈਂ ਨਾ ਘਰੇ ਵਾਪਸ ਜਾਂਦੇ ਹੋਏ ਤੇ ਆਹ ਵਾਹ ਹੁਣ ਇੱਥੋਂ ਭੀੜ ਭੂੜ ਵਾਹਵਾ ਹੀ ਆ, ਤੈਨੂੰ ਪਤਾ ਹੀ ਆ ਫਿਰ। ਬਾਕੀ ਸ਼ਾਮ ਨੂੰ ਤੇ ਜਦੋਂ ਨਗਰ ਕੀਰਤਨ ਆਉਣਾ ਉਦੋਂ ਤਾਂ ਹੋਣੀ ਹੋਣੀ ਆ, ਫਿਲਹਾਲ ਕਿਤੇ ਘੱਟ ਆ, ਰਾਹ ਨੀ ਲੱਭਣ ਦਾ ਪੈਰ ਰੱਖਣ ਨੂੰ। ਉਹ ਭਰਾਵਾ ਮਿੱਚ ਨਾ ਮਾਰਦੀ ਮੇਰੇ, ਮੈਂ ਇਕਲੌਤਾ ਬੱਚਾ ਆਪਣੇ ਘਰਦਿਆਂ ਦਾ, ਭੱਜ ਭੱਜ ਕੇ ਜਾ।
ਯੋ ਯੋ ਯੋ। ਤਾਂ ਯਾਰ ਬਹੁਤ ਸੈਡ ਮੂਮੈਂਟ ਆਉਂਦੇ ਹੋਏ ਅਸੀਂ ਚੌਂਕ 'ਚ ਪਹੁੰਚ ਚੁੱਕੇ ਆ ਤੇ ਹੁਣ ਰਵਿੰਦਰ ਹਣੀ ਆਪਣੇ ਰਾਹ ਪੈ ਚੱਲੇ ਆ ਤੇ ਇਹਨਾਂ ਫੇਰ ਪਤਾ ਨਹੀਂ ਕਿਦਣ ਮਿਲਣਾ ਆਪਾਂ ਨੂੰ। ਤੇ ਸਾਰਾ ਗੈਂਗ ਚੱਲਿਆ ਏ।
ਆਂਦਾ ਆਪਣੇ ਰਾਹ
ਮੈਂ ਬਾਏ ਬਾਏ ਕਰ ਦਈਏ ਸਾਰਿਆਂ ਨੂੰ ਵਲੌਗ 'ਚ ਵਿਖਾ ਕੇ ਕਿ ਫਿਰ ਮਿਲਦੇ ਆ। ਤੇ ਸਕੂਟਰੀਆਂ ਚੜਾ ਦੇਣਾ ਮੈਂ ਤੁਹਾਨੂੰ, ਕੋਈ ਨਾ। ਨਹੀਂ
ਸਕੂਟਰੀ ਬੜਿਆ ਪੰਜ ਆ, ਇੱਕ ਸਕੂਟਰੀ ਆ।
ਕੋਈ ਨਾ, ਉਹ ਪਿੱਛੇ ਟਰਾਲੀ ਲਵਾ ਨਾ ਮੈਂ, ਕੋਈ ਨਾ, ਮੇਰਾ ਵੱਡਾ ਪਲਾਨ ਹੈ, ਤੈਨੂੰ ਟੈਨਸ਼ਨ ਲਿਆ ਕਰ ਮੇਰੇ ਹੁੰਦਿਆਂ। ਤੇ ਆਏ ਹੁਣ ਚੱਲਦੇ ਆ ਅੱਗੇ ਨੂੰ ਆਪਾਂ, ਬਸ ਬਾਏ ਬਾਏ ਕਰਕੇ ਨਿਕਲਣ ਲੱਗੇ ਆਪਾਂ ਹੁਣ ਪਿੰਡ ਵਾਪਸ।
ਉਹਨਾਂ ਨੇਰੀ ਕਰ ਦੇਣਾ ਇੱਥੇ ਵੇਖੀ।
ਤੇ ਹਾਂ ਸ਼ੂ ਤੇ ਜਾਣਾ ਨਾ, ਸ਼ੂ ਦੇ ਬਸ। ਚਲੋ ਬਾਏ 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 ਬਾਏ।
ਜਾਣਾ ਹੀ ਆ ਉੱਥੇ ਲੰਗਰ ਲੱਗਾ ਇੱਕ।
ਨਹੀਂ ਨਹੀਂ ਨਹੀਂ, ਮੈਂ ਸ਼ਾਮੀ ਸ਼ਾਮੀ ਸ਼ਾਮੀ। ਚਲੋ ਠੀਕ ਹੈ, ਬਾਏ। ਤਾਂ ਯਾਰ ਵਾਪਸ ਜਾਂਦੇ ਹੋਏ ਨਾ ਹੁਣ ਮੈਂ ਬਦਾਮਾਂ ਵਾਲੀ ਖੀਰ ਲੈ ਲਈ, ਮੈਂ ਖੀਰ ਖਾਂਦਾ ਖਾਂਦਾ ਘਰੇ ਪਹੁੰਚਦਾ ਵਾਂ, ਫਿਰ ਬਾਅਦ ਚ ਗਾ ਵੇਨੇ ਕੀ ਬਾਅਦ ਚ ਸ਼ਾਮੀ ਆਵਾਂਗੇ ਆਪਾਂ ਹੁਣ। ਹੁਣ ਤੁਸੀਂ ਸੋਚੋਗੇ ਕਿ ਇੰਨਾ ਟਾਈਮ ਸਕਿਪ ਕਿਵੇਂ ਹੋ ਗਿਆ, ਮਤਲਬ ਦੁਪਹਿਰ ਦੇ ਤਿੰਨ ਤੋਂ ਹੁਣ ਮੈਂ ਵਲੌਗ ਬਣਾ ਰਿਹਾ ਤਾਂ ਇਸ ਵੇਲੇ ਤੇ ਅੱਠ ਵੱਜ ਚੁੱਕੇ ਆ, ਪੂਰੇ ਵੱਜ ਚੁੱਕੇ ਆ। ਸੱਚੀ ਦੱਸਾਂ ਤੇ ਗੱਲ ਇਹ ਹੈ ਕਿ ਮੈਂ ਤੁਹਾਨੂੰ ਵਿੱਚ ਦਾ ਟਾਈਮ ਦਿਖਾ ਕੇ ਬੋਰ ਨਹੀਂ ਕਰਨਾ, ਮੈਂ ਦਿਖਾਊਂਗਾ ਤੁਹਾਨੂੰ ਸਿੱਧਾ ਨਗਰ ਕੀਰਤਨ। ਤੇ ਨਗਰ ਕੀਰਤਨ ਨੂੰ ਵੇਖਣ ਲਈ ਆਪਣੇ ਜਿਹੜੇ ਨਾਲ ਦੋਸਤ ਆ ਉਹ ਆ ਸਾਹਿਲ ਤੇ ਸੌਰਵਣੀ। ਚੱਲਦੇ ਆ ਅੱਡੇ ਤੇ ਪਹੁੰਚ ਚੁੱਕਾ ਸਾਹਿਲ, ਉਹਨੂੰ ਜਾ ਕੇ ਮਿਲਦੇ ਆ ਫਟਾਫਟ, ਫਿਰ ਅੱਗੇ ਪੂਰਾ ਇੰਜੋਏ ਕਰਦੇ ਆ। ਜਿੰਨਾ ਨਾਈਟ ਦਾ ਵਲੌਗ ਬਣੂਗਾ ਬਹੁਤ ਮਜ਼ਾ ਆਊਗਾ। ਰਾਤ ਦੇ ਵਲੌਗ ਵੇਖਣ 'ਚ ਨਾ ਕਾਫੀ ਮਜ਼ਾ ਆਉਂਦਾ ਕਿਉਂਕਿ ਲਾਈਟਾਂ ਬੜੀਆਂ ਸੋਹਣੀਆਂ ਜਗਦੀਆਂ ਹੁੰਦੀਆਂ। ਉਹ ਮੈਂ ਪਹੁੰਚਿਆ ਚੌਂਕ ਦੇ ਵਿੱਚ ਇਸ ਵੇਲੇ ਤੇ ਪੂਰਾ ਨਗਰ ਕੀਰਤਨ ਹਲੇ ਆ ਜਗ੍ਹਾ ਤੋਂ ਆਉਂਦਾ ਹੀ ਅੰਮ੍ਰਿਤਸਰ ਵਾਲਾ ਨਗਰ ਕੀਰਤਨ ਹਲੇ ਵੈਸੇ ਰਸਤੇ 'ਚ ਹੀ ਆ। ਹੈ ਉੱਧਰ ਚੈੱਕ ਕਰ ਟਰੈਕਟਰ ਆ ਜਿਹੜੇ ਅੰਮ੍ਰਿਤਸਰ ਵੱਲੋਂ ਪੂਰਾ ਨਗਰ ਕੀਰਤਨ ਹਲੇ ਤਾਂ ਵੈਸੇ ਨਗਰ ਕੀਰਤਨ ਸ਼ੁਰੂ ਨਹੀਂ ਹੋਇਆ ਹੋਣਾ, ਬੜੇ ਲੋਕ ਆਉਣਗੇ। ਮੈਂ ਸਾਹਿਲ ਦਾ ਵੇਟ ਕਰਦਾ ਇੱਥੇ, ਆਪਾਂ ਨਹੀਂ ਹੁੰਦੇ ਸਾਈਡ। ਚਲੋ
ਆਪਾਂ ਧਿਆਨ ਹੀ ਨਹੀਂ ਕਰਨਾ ਸਾਰੇ ਵਿੱਚ ਕਿ ਮੈਂ ਲੁਕ ਰਿਹਾ ਵਾਂ,
ਚਾਹ ਫੜ ਕੇ ਲੁਕ ਰਹੇ, ਕਿਹੜਾ ਲੁਕ ਰਹੇ ਆਪਾਂ ਓਏ?
ਲੁਕਣਾ ਪੈਂਦਾ।
ਬੰਦਿਆਂ ਨੂੰ ਫਾਇਦੇ ਹੋਏ ਕਿਉਂਕਿ ਉਹਨਾਂ ਸੱਦ ਲੈਣਾ ਨੂੰ ਟਰੱਕ ਟਰੁੱਕ ਤੇ ਚੜਾ ਲੈਣਾ, ਜਾਣ ਪਛਾਣ ਜ਼ਿਆਦਾ ਹੋਣ ਦੇ ਨੁਕਸਾਨ।
ਹੁਣ ਆ ਜਾ ਸਹੀ ਜਗ੍ਹਾ ਤੇ ਆ ਜਾ ਭਾਵੇਂ ਹੁਣ।
ਚਲੋ ਲਓ ਯਾਰ ਚਿੱਕੜ ਤੋਂ ਬਚਦੇ ਹੋਏ ਪਤਾ ਨਹੀਂ ਕਿੱਥੇ ਕਿੱਥੇ ਆ ਗਏ ਤੇ ਰਾਹ ਨਹੀਂ ਕਿਤੇ ਵੀ ਹੈਗਾ ਜੇ ਮੈਂ ਤੈਨੂੰ ਸੱਚੀ ਦੱਸਾਂ ਜਿਹੜੀ ਗੱਲ ਹੈ, ਰਾਹ ਨਹੀਂ ਹੈਗਾ ਬਿਲਕੁਲ ਵੀ। ਇੱਧਰੋਂ ਵੇਖ ਲਓ, ਇੱਧਰ ਵੇਖ ਲਓ ਤੇ ਹੱਥ 'ਚ ਸਾਡੇ ਪਿੰਨੀ ਵੇਖ ਲਓ, ਘਰੋਂ ਆਉਂਦੇ ਫੋਨ ਵੇਖ ਲਓ, ਜੋ ਕਿ ਨਹੀਂ ਦੇਖਣੇ ਤੁਹਾਨੂੰ, ਮੈਨੂੰ ਦਿਖਣੇ ਆ। ਆ ਘਰੇ ਗੱਲ ਕਰ ਲੈ। ਉਹ ਪਹੁੰਚਦੇ ਆ ਗੁਰਦੁਆਰੇ ਯਾਰ, ਦੇਖਦੇ ਕਿੰਨਾ ਟਾਈਮ ਲੱਗਦਾ ਅੱਜ।
ਤਾਂ ਯਾਰ ਹੁਣ ਅਸੀਂ ਨਾ ਪਹੁੰਚ ਗਏ ਟ੍ਰੈਫਿਕ ਤੋਂ ਬਾਹਰ ਪੂਰਾ।
ਪਾਰਸ ਦੱਸੀ
ਹਾਂ, ਕੀ ਦੱਸਣਾ ਉਹਨੂੰ? ਤੇ ਬੰਦੇ ਲੱਭਣੇ ਆਪਣਾ।
ਕੀ ਆ ਕਹਿੰਦੇ?
ਹੁਣ ਤਾਂ ਟ੍ਰੈਫਿਕ ਬੌਸ ਟ੍ਰੈਫਿਕ ਕਲੀਅਰ ਹੈ ਹੁਣ, ਹੁਣ ਕੋਈ ਨਹੀਂ ਟ੍ਰੈਫਿਕ ਹੈਗਾ।
ਹਾਂ ਹਾਂ,
ਆਪਾਂ ਬਸ ਮੇਲੇ ਦੇ ਅੰਦਰ ਐਂਟਰ ਹੈ, ਵੇਨੇ ਅੰਦਰ ਦਾ ਮਾਹੌਲ ਪੂਰਾ
ਚਲ ਆ ਜਾਓ, ਆ ਜਾਓ। ਅਸੀਂ ਬਸ ਖਲੋਤੇ ਆ ਤੇ ਵਲੌਗ ਬਣਾਉਂਦੇ ਅਸੀਂ
ਪੂਰਾ ਫਲੈਸ਼ਾਂ ਲਾ ਲਾ ਕੇ।
ਅਸੀਂ ਆਪਣਾ ਮੂੰਹ ਗੋਰਾ ਕਰਨ ਦੇ ਹੁੰਦੇ।
ਚਲੋ ਸੌਰਵ ਨੂੰ ਲੱਭਦੇ, ਫਿਰ ਅੱਗੇ ਵਲੌਗ ਬਣਾਵਾਂਗੇ ਅੱਜ। ਲਓ ਯਾਰ, ਚੈੱਕ ਕਰੋ ਰਾਤ ਦਾ ਵਿਊ ਕਿਹੜਾ ਸੋਹਣਾ ਲੱਗਣ ਦਿਆ। ਹੱਲੇ ਅੰਦਰ ਤੁਹਾਨੂੰ ਹੋਰ ਵਿਖਾਊਂਗਾ ਘੈਂਟ। ਆ ਗੁਰੂਆ, ਸੌਰਵ ਵੀ ਮਿਲ ਗਿਆ ਤੂੰ। ਕੀ ਹਾਲ ਆ? ਕਿੱਧਰ ਕਿੱਧਰ ਸੁਣ ਲਈਏ?
ਇੱਧਰ ਗੱਲ ਸੁਣ ਵੀਰ ਦੀ।
ਓ ਹੋਰ ਕੀ ਹਾਲ? ਵਧੀਆ ਵਧੀਆ। ਹੋਰ ਕਿੱਦਾਂ? ਵਧੀਆ ਯਾਰ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਕਿੱਦਾਂ ਵੀਰੇ? ਹੋਰ ਕੀ ਹਾਲ? ਵੇਖ ਲਿਆ ਮੇਲਾ?
ਹਾਂਜੀ ਹਾਂਜੀ।
ਵਧੀਆ ਪੂਰਾ। ਮੈਂ ਨਾ ਤੁਸੀਂ ਚੱਲੇ ਜੇ ਲੱਗਦਾ ਵਾਪਸ ਪੂਰਾ। ਤਾਂ ਯਾਰ ਹੁਣ ਇੱਧਰ ਅੰਦਰ ਆਇਆ ਨਾ, ਅੰਦਰ ਲੱਗਣ ਦਿਆ ਕਿ ਬਾਹਰ ਜਿੰਨੀ ਭੀੜ ਸੀ ਨਾ, ਬਾਹਰ ਜਿੰਨੀ ਭੀੜ ਸੀ, ਅੰਦਰ ਉਸ ਹਿਸਾਬ ਨਾਲ ਕੁਝ ਨਹੀਂ ਆ। ਵਧੀਆ ਹੈ ਅੰਦਰ ਪੂਰਾ ਵਧੀਆ, ਅਸੀਂ ਆਰਾਮ ਨਾਲ ਤੁਰੇ ਜਾਂਦੇ ਆ।
ਗੱਡੀ ਤੇ ਆਏ ਵਾਵਾ ਜਾਣੀ ਹੋਣੀ ਕੌਣ ਕੋਈ
ਅੰਦਰ ਮੌਸਮ ਵਧੀਆ ਸੀ, ਉੱਥੇ ਤੇ ਗੁਰਾ ਭੀੜ ਹੀ ਬੜੀ ਸੀ। ਤੇ ਯਾਰ ਹੁਣ ਉਹ ਇੱਧਰ ਆਓ, ਇੱਧਰ ਆਓ ਸੱਚ, ਇੱਧਰ ਗੋਭੀ ਕੱਟਣ ਦੇ ਲੋਕੀ। ਚਲੋ ਹੁਣ ਆਪਾਂ ਅੰਦਰ ਵੜਨ ਲੱਗੇ, ਬਾਥਰੂਮ ਆਇਆ ਹੁਣ ਥੋੜੇ ਦੇਰ। ਤੇ ਤਾਂ ਯਾਰ ਹੁਣ ਨਾ ਇੱਥੇ ਹੀ ਆ ਗਏ ਤੇ ਲੰਗਰ ਛਕਣ ਆਏ, ਬਦਾਮ ਵਾਲਾ ਦੁੱਧ ਨਾਲ ਪਕੌੜੇ। ਸਾਰੇ ਜਣੇ ਬਹਿ ਗਏ ਤੇ ਅਸੀਂ ਪਵਾ ਲਈਏ ਦੁੱਧ। ਉਹ ਭਾਈ ਵੀਰ ਹਲੇ ਉੱਧਰ ਗਏ ਆ। ਬਾਲਟੀ 'ਚ ਵੇਖੋ ਕਿੱਦਾਂ ਭਫਣ ਓਏ ਆ ਜਾਂਦਾ ਬਾਬਾ, ਟੈਨਸ਼ਨ ਕਾਹਤੋਂ ਲੈਣਾ ਹੈ?
ਤੂੰ ਵਲੌਗ ਬਣਾ ਰਹਿ ਗਿਆ ਬਾਬਾ ਨੰਗੇ ਲਾਗੂ।
ਆਵਾਜ਼ ਮਾਰਨੀ ਪੈਂਦੀ ਲੱਗਦਾ। ਉਹ ਯਾਰ ਹੁਣ ਪਕੌੜੇ ਵੀ ਆ ਗਏ ਤੇ ਪਕੌੜੇ ਦੀ ਕੁਆਂਟੀਟੀ ਚੈੱਕ ਕਰੋ। ਮਹਾ ਹੀ ਮੈਂ ਵੀਡੀਓ ਬਣਾਉਣ ਦਿਆ ਜੀ। ਇੱਧਰ ਦੁੱਧ ਵੀ ਆਇਆ ਗਰਮ ਹੁਣ ਹੋਰ ਪੂਰਾ ਮਜ਼ਾ। ਤਾਂ ਯਾਰ ਹੁਣ ਪਕੌੜੇ ਪਕੌੜੇ ਖਾ ਗਏ ਨਾ, ਹੁਣ ਅਸੀਂ ਅੰਦਰ ਨੂੰ ਆ ਗਏ ਆ ਤੇ ਵੇਨੇ ਹੁਣ ਇੱਧਰ ਕੀ ਹਿਸਾਬ ਕਿਤਾਬ ਆ।
ਦੇਖੋ ਪਕੌੜੇ ਪਕੌੜੇ ਖਾ ਕੇ ਅਸੀਂ ਵਿਹਲੇ ਹੋ ਗਏ ਆ।
ਵੈਸੇ ਇੱਧਰ ਕੋਈ ਲੱਗਾ, ਇੱਧਰ ਵੀ ਕੁਝ ਲੰਗਰ ਹੀ ਲੱਗਾ ਪਰ ਪਾਣੀ ਪਾਣੀ ਨਾਲ ਜਿਹਨੇ ਜਿਹਨੇ ਹੱਥ ਧੋਣੇ, ਆ ਜਾਓ ਆ ਜਾਓ। ਉਹ ਹੱਥ ਧੋ ਕੇ ਆਇਓ ਜਰਾ। ਮੈਂ ਉਹ ਟੈਂਕੀ ਵੇਖੀ ਜਾਂਦੇ ਆ, ਉਹ ਇਹਦੀ ਗੱਲ ਕਰਨ ਦੇ।
ਇਹ ਪਾਣੀ ਨਹੀਂ ਆਂਦਾ ਉਹ।
ਸਾਡੇ ਸਾਡੇ ਬੱਕਰੀ ਕੰਮ ਉਧਰ ਪਾਣੀ ਖਤਮ ਹੋਇਆ ਪਿਆ ਈ। ਓਏ ਪਤਾ ਲੱਗਾ ਪਾਣੀ ਦੀ ਜਗ੍ਹਾ ਕਿਤੇ ਉਹਨੇ ਕੁਝ ਹੋਰ ਰੱਖਿਆ ਹੋਵੇ।
ਗਲਤ ਹੋ ਗਿਆ ਕੰਮ।
ਹਾਂ, ਹੋਰ ਕੀ ਹਾਲ ਈ? ਬਣਾ ਦਾ ਬਣਾ ਦਾ ਮੇਰਾ ਸਾਰੇ ਜਣੇ ਦਰਸ਼ਨ ਕਰਾ। ਕਿਦੋਂ ਦੇ ਆਏ ਜੇ?
ਸਾਲਾ ਵੀਡੀਓ
ਲੈ ਹੁਣ ਬੋਲਣਾ ਤੇ ਸਵੇਰ ਦੇ ਆਏ। ਮੈਂ ਤਾਂ ਹੁਣੇ ਆਇਆ, ਮੈਂ ਨਗਰ ਕੀਰਤਨ ਤਾਈਂ ਰੁਕਣਾ, ਮੈਂ ਰੁਕਣਾ ਨਗਰ ਕੀਰਤਨ ਤਾਈਂ। ਠੀਕ
ਨਮੜ ਜਾ ਨਮੜ ਜਾ ਓ।
ਆ।
ਲਓ ਜੀ, ਆ ਵੀਰ ਆ ਸਾਡੇ ਵਲੌਗਰ ਸਾਹਿਬ ਨੂੰ ਚੇਚਾ ਮਿਲਣ ਆਏ ਨੇ ਤੇ ਇਹ ਫੈਨਸ ਨੇ ਇਹਨਾਂ ਦੇ ਤੇ ਬਹੁਤ ਬਹੁਤ ਦਿਲੋਂ ਸ਼ੁਕਰੀਆ ਕਰਦਾ ਇਹ ਸਾਡਾ ਪਾਰਸ ਰਾਜਪੂਤ ਜੀ। ਲਓ ਜੀ, ਮਿਲਣੀਆਂ ਹੋ ਰਹੀਆਂ ਨੇ, ਕਰੋ ਕਰੋ।
ਕਿੱਧਰ ਨਹੀਂ ਤਾਂ ਯਾਰ ਅਸੀਂ ਜਿਹੜਾ ਬਾਹਰ ਘੁੰਮਣ ਹੁਣ ਫੇਰ ਅੰਦਰ ਘੁੰਮਣ ਲੱਗੇ ਆ ਤੇ
ਇਹ ਹੋਣੀ ਹੋਣਾ ਤਾਂ ਕੀ ਕਰਿਓ। ਦੋ ਪਾਉਣ ਚੱਲੇ ਨਹੀਂ, ਤੀਰ ਤੀਰ ਦੋ ਦੋ ਕੱਪ ਤੇ ਮੈਂ ਪਹਿਲਾਂ ਪੀਤੇ ਸੀ।
ਦੁੱਧ ਪੀਣ ਚੱਲੇ ਆ। ਆਹੋ ਦੋ ਪਹਿਲਾਂ ਵੀ ਤੇ ਇੱਕ ਹੋਰ ਦੁੱਧ ਦਾ ਕੱਪ ਹੋਣ ਲੱਗਾ। ਕਿਵੇਂ એનર્ਜੀ ਚਾਹੀਦੀ ਆ, ਰਾਤ ਤਾਈਂ ਰੁਕਣਾ ਨਾ। ਚਲੋ ਦੁਬਾਰਾ ਤੋਂ
ਓਏ ਹੁਣ ਮੈਂ ਵੀ ਕੀਤੇ ਦੋ ਤਿੰਨ।
ਧੁੰਦ ਪੈ ਗਈ ਯੂਰੋ, ਧੁੰਦ ਬੜੀ ਪੈ ਗਈ ਏ।
ਫੇਰ ਉਹ ਸ਼ੇਰ ਹਟ ਹਟ
ਚਲੋ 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 ਚਲੋ, ਵੜ ਜਾਓ ਵੜ ਜਾਓ ਲੰਗਰ 'ਚ ਵੜ ਜਾਓ, ਆਜੋ ਛੇਤੀ ਕਰੋ ਛੇਤੀ ਕਰੋ। ਨਹੀਂ ਨਹੀਂ ਬਾਬੇ ਨੇ ਕਹਿਣਾ ਬਾਬਾ ਇੱਕ ਅੱਧੀ ਬਾਲਟੀ ਬਚੀ ਦੇ ਦੇ ਸਾਨੂੰ। ਤਾਂ ਇੱਧਰ ਅਸੀਂ ਆਪਾਂ ਲੋਕਾਂ ਦਾ ਫੋਨ ਚੱਕ ਕੇ ਕਰੋ ਕਰਦੇ ਇੱਧਰ ਉਹ ਗੁਰੂਆ ਨੌਂ ਨੌਂ
ਨੜਿਨਵੇਂ। ਇੱਕ ਹੋਰ ਕਰੋ, ਇੱਕ ਹੋਰ ਕਰ ਦੋ, ਕਰ ਦੋ, ਕਰ ਦੋ, ਮਿਹਰਬਾਨੀ ਵੀਰੇ।
ਇੱਕ ਰਹਿ ਗਿਆ ਯਾਰ। ਆਹ ਤੁਹਾਡੇ ਨੈਟ ਨਹੀਂ ਚੱਲਣਾ ਯਾਰ, ਇੱਕ ਨੈਟ ਨਹੀਂ ਚੱਲਣਾ, ਨਹੀਂ ਤਾਂ ਹੁਣੇ ਮਲ ਤਿੰਨ ਕੀ ਹੋਏ ਪਏ।
ਨਹੀਂ ਨਹੀਂ, ਚੱਲੂਗਾ, ਨੈਟ ਚੱਲੂਗਾ।
ਹੋ ਗਈ, ਹੋ ਗਏ, ਦਾ ਕੇ ਛੇਤੀ ਕਰ ਆਓ।
ਕਿੱਥੇ ਆ ਉਹ ਦੁਕਾਨ ਤੇ?
ਕਿਹੜੀ ਇਹੋ ਹੀ ਆ ਨਾੜੀਆ?
ਓ ਗੁਰੂਆ ਤਿੰਨ ਸਾਲ ਦੀ ਮਿਹਨਤ ਜੇ, ਤਿੰਨ ਸਾਲ ਦੀ ਮਿਹਨਤ ਲੱਗੀ ਗੁਰੂਆ।
ਕੇਕ ਲਿਆਓ, ਕੇਕ।
ਮੈਂ ਨਾ ਵਧੀਆ। ਤਾਂ ਯਾਰ ਹੁਣ ਇੱਥੇ ਬੈਠੇ ਆ ਤੇ ਹੁਣ ਇੰਨਾ ਆਹੋ
ਕੰਗ੍ਰੈਚੁਲੇਸ਼ਨ ਵੀਰ ਨੂੰ ਕਹੋ ਪਹਿਲਾਂ ਸਾਰੇ ਜਾਣੇ।
ਕੰਗ੍ਰੈਚੁਲੇਸ਼ਨ ਵੀਰ ਜੀ, ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ।
ਵੀਰ ਜੀ ਵਧਾਈ ਹੋਵੇ ਤੁਹਾਨੂੰ ਬਹੁਤ ਬਹੁਤ, ਤੁਹਾਡੇ ਦਸ ਕੇ ਸਵੇਰੇ ਹੀ ਪਾਰਟੀ ਉੱਥੇ ਸਟੀਲ ਲੰਗਰੀ ਚ ਬਹਿਣਾ ਜੇ ਆਪਾਂ ਸਾਰਿਆਂ ਨੇ।
ਠੀਕ ਹੈ ਠੀਕ ਹੈ
ਸਾਡੇ ਦਸ ਹਜ਼ਾਰ ਫਾਲੋਅਰ ਹੋ ਗਏ ਆ।
ਆਹੋ, ਅਸੀਂ ਅਸੀਂ ਅਨਫੋਲੋ ਕਰਤਾ, ਇਹ ਦੋ ਘਟਾ ਦੇ ਫੇਰ।
ਠੀਕ ਹੈ ਠੀਕ ਹੈ ਗੁਰੂਆ,
ਲਿਆਓ ਲਿਆਓ ਕੇਕ ਲਿਆਓ ਛੇਤੀ ਕੱਟੀ।
ਪਰ ਕੋਈ ਨਾ ਹੋ ਗਏ ਤਿੰਨ ਕੇ ਹੋ ਗਏ ਹੁਣ ਜਿਹੜਾ ਬੜਾ ਮਤਲਬ ਤਿੰਨ ਸਾਲ ਹੋ ਗਏ ਆਈਡੀ ਲੱਗੀ ਨੂੰ।
ਰੂੜੀ ਪਿਆ ਵੀਰ ਨੂੰ, ਆ ਵੀਰ ਨੂੰ ਫਰੂਟੀ ਪਿਆ, ਵੀਰ ਆ ਪੀ ਲਓ, ਪੀ ਲਓ।
ਉਹ ਪਰ ਨਹੀਂ ਉਹ ਮੈਂ ਸ਼ੂਗਰ ਨਹੀਂ ਪੀਂਦਾ ਇੰਨੀ।
ਮੂੰਹ ਮਿੱਠਾ ਕਰੋ, ਮੂੰਹ ਮਿੱਠਾ ਕਰੋ।
ਅੰਮ੍ਰਿਤ ਛਕਿਆ ਜਾਂਦਾ ਵੀਰ ਨੇ, ਵੀਰ ਨੇ
ਨਹੀਂ ਨਹੀਂ ਹੈਗਾ,
ਅਮਰਤ ਦੀ ਗੱਲ ਨਹੀਂ, ਪਰ ਉਹ ਫਿਰ ਵੀ ਫਰੂਟੀ
ਨਹੀਂ ਛਕਿਆ, ਨਹੀਂ ਛਕਿਆ, ਨਹੀਂ ਆ ਵੀ ਡਿਊਟੀ ਆ।
ਸਭ ਕੁਝ ਛਕਦੇ
ਨਹੀਂ ਨਹੀਂ ਕੋਈ ਨਾ ਕੋਈ ਨਾ ਕੋਈ ਠੀਕ ਹੈ।
ਆ ਨਹੀਂ ਨਹੀਂ, ਆ ਹੁਣ ਹੁਣ ਇਹ- ਨਹੀਂ ਨਹੀਂ, ਇਹ ਖੁਸ਼ੀ ਚ ਦਊਂਗਾ ਇਹਨੂੰ।
ਉਹ ਨਹੀਂ ਨਹੀਂ ਠੀਕ ਹੈ ਠੀਕ ਹੈ। ਉਹ ਨਹੀਂ ਨਹੀਂ ਓਏ ਆਪਾਂ ਆਪਾਂ ਚੱਲਦੇ ਲੱਡੂ ਲੁੱਡੂ ਖਾਣੇ, ਲੱਡੂ ਲੁੱਡੂ ਖਾਂਦੇ ਆ। ਨਹੀਂ ਆਪਾਂ ਲੱਡੂ ਲੱਡੂ ਲੁੱਡੂ ਖਾਂਦੇ ਆ ਵਾ, ਅੰਦਰ ਜਾ ਕੇ ਲੱਡੂ ਵਾਧੂ ਆ।
ਪੈਪ ਲਾ ਕੇ ਰੀਅਲ ਦੀ ਫਰੂਟੀ ਬਣਾਓ ਉਹਨੂੰ।
ਤੇ ਕਰੋ ਤਿੰਨ ਕੇ ਹੋ ਗਏ ਹੁਣ ਤੇ
ਉਹ ਲੰਗਰ ਵਾਲੇ ਵੀਰੇ ਉਹ ਨਹੀਂ ਹੀ ਖਾਣੇ, ਉਹ ਤੇ ਜੇ ਖਾਂਦੇ ਰਹਿੰਦੇ ਆ। ਅਸੀਂ ਸਟੀਲ ਲੰਗਰੀ ਜਾਣਾ ਸਵੇਰੇ।
ਚੱਲ ਠੀਕ ਹੈ।
ਉਹ ਸੌਰਵ ਇੱਧਰ ਗੱਲ ਕਰ ਰਹੇ ਨਾ,
ਤੇ
ਹਾਂਜੀ, ਨਹੀਂ ਨਹੀਂ, ਉਹ ਨਹੀਂ, ਸਟੀਲ ਲੰਗਰੀ।
ਕਹਿੰਦਾ ਅੰਦਰੋਂ ਲੱਡੂ ਖਵਾਉਂਦੇ ਤੁਹਾਨੂੰ ਲੰਗਰ ਚੋਂ, ਲੰਗਰ ਚੋਂ ਸਟੀਲ ਲੰਗਰੀ।
ਚੱਲ ਗੁਰੂ ਪਹਿਲਾਂ ਖੁਸ਼ੀ ਤੇ ਮਨਾ ਲੈਣ ਦੋ।
ਤੈਨੂੰ ਕੇਕ ਮੈਂ ਇੱਥੇ ਲੈ ਆਉਣਾ।
ਤਾਂ ਯਾਰ ਹੁਣ ਇੱਥੇ ਅਸੀਂ ਬੈਠੇ ਆ ਤੇ ਹੁਣ ਇੱਧਰ ਇੱਕ ਪਿੱਛੇ ਧੁੰਦ ਚੈੱਕ ਕਰੋ, ਬਹੁਤ ਹੀ ਜ਼ਿਆਦਾ ਬਹੁਤ ਹੀ ਜ਼ਿਆਦਾ ਮਤਲਬ ਧੁੰਦ ਪੂਰੀ ਪੈ ਗਈ ਆ। ਤੇ ਅਸੀਂ ਚੱਲੇ ਹੁਣ ਘੁੰਮਣ ਫਿਰਨ ਪੂਰਾ ਇੱਕ ਵਾਰੀ ਫੇਰ ਪੂਰਾ ਮਾਹੌਲ ਦੇਖਣ ਚੱਲੇ ਆ।
ਘੁੰਮਣ ਫਿਰਨ ਚੱਲੀਏ ਯਾਰ, ਇੱਥੇ ਬਹੁਤ ਟਾਈਮ ਹੋ ਗਿਆ। ਇਹਨੇ ਆਪਣੀ ਇੱਧਰ ਹਾਂ, ਇਹਨੇ ਆਪਣੀ ਗਰਲਫ੍ਰੈਂਡ ਨੂੰ ਆ ਸਪੋਰਟ ਦਿੱਤਾ ਸੀ, ਇਹ ਤੋਂ ਹੀ ਠਾ ਕੇ ਲਿਆ ਚੱਲੇ ਇਹਨੂੰ।
ਤੇ ਹਾਂ ਆਹੋ ਕਿਉਂਕਿ ਕਿਉਂਕਿ ਅਸੀਂ ਬੋਰ ਹੋਣੇ ਤੇ ਅਸੀਂ ਬੋਰ ਨਹੀਂ ਹੋ ਸਕਦੇ।
ਇਹ ਇਕੱਲਾ ਬੰਦਾ ਜਿਹੜਾ ਸਾਨੂੰ ਖਰਾਬ ਕਰਨ ਡਿਆ, ਆਸ਼ਕ ਆ।
ਬਸ ਬਸ ਬਾਕੀ ਸਾਨੂੰ ਧੁੰਦ ਖਰਾਬ ਕਰਨ ਦੀ, ਪਰ ਉਹ ਇੰਨਾ ਫੀਲ ਨਹੀਂ ਹੁੰਦਾ ਸਾਡੇ ਚ ਠੰਡ ਲੱਗਣ ਦੀ, ਪਰ ਫੀਲ ਨਹੀਂ ਹੁੰਦੀ। ਅਸੀਂ ਚਾਹੁੰਦੇ ਅਸੀਂ ਤੁਰੀਏ ਫਿਰੀਏ ਤੇ ਪੂਰਾ ਇੱਕ ਤੁਹਾਨੂੰ ਮਾਹੌਲ ਵਿਖਾਵਾਂਗੇ ਅੰਦਰੋਂ। ਤੇ ਨਗਰ ਕੀਰਤਨ ਦਾ ਵੇਟ ਕਰਦੇ ਹਾਂ, ਮੇਨ ਜਿਹੜੀ ਗੱਲ ਹੈ ਜਦੋਂ ਆਊਗਾ ਨਗਰ ਕੀਰਤਨ ਤੁਹਾਨੂੰ ਸਾਰਿਆਂ ਨੂੰ ਵਿਖਾਵਾਂਗੇ ਆਪਾਂ। ਫਿਲਹਾਲ ਧੁੰਦ ਬਾਬੇ ਹੁਣ ਅਸੀਂ ਬਾਹਰ ਨੂੰ ਚੱਲੇ ਆ ਤੇ ਉਹ ਗੁਰੂਆ ਧੁੰਦ ਪੂਰੀ ਸਿਰੇ ਤੇ ਹੋ ਗਈ ਹੈ ਹੁਣ ਇਸ ਵੇਲੇ ਤੇ, ਹੁਣ ਪੂਰੀ ਪੈ ਗਈ ਬਹੁਤ ਜ਼ਿਆਦਾ। ਅਰੇ ਤੇ ਆ ਪਿੱਛੇ ਬਣ ਕੇ ਲੱਭ ਜਾਂਦੇ ਆ। ਤਾਂ ਯਾਰ ਇੱਥੇ ਸਾਨੂੰ ਲੱਗਣ ਡਿਆ ਕਿ ਪਹਿਲਾਂ ਟਰੱਕ ਲੰਘ ਲੈਣ ਫਿਰ ਤਾਂ ਕੀ ਲੱਗਣ ਡਿਆ ਵਾ, ਗੱਤਕੇ ਵਾਲੇ ਆ ਗਏ ਆ।
ਇੱਧਰ ਦੇਖੋ ਯਾਰ, ਉਹ ਹੈ ਨਾ ਪੁਲਿਸ ਵਾਲਾ ਇੱਕ ਹੈ ਨਾ, ਤੇ ਆਹ ਜਿਹੜੇ ਵੇਚਣ ਨੇ ਨਾ ਉਹਨਾਂ ਨੂੰ ਭਜਾਉਣ ਦਿਆ ਵਾ ਨਾ ਯਾਰ, ਉਹ ਵੀ ਲੱਤਾਂ ਲੁੱਤਾਂ ਵੀ ਮਾਰ ਰਿਹਾ ਇਹਨੇ, ਠੀਕ ਆ, ਤੇ ਗਲਤ ਗੱਲ ਹੈ ਯਾਰ। ਆਹ ਵੇਖੋ, ਆਹ ਵਾਲਾ ਸੀ। ਤਾਂ ਯਾਰ ਹੁਣ ਨਾ ਇਹਨਾਂ ਪਲਾਨ ਕੀਤਾ ਕਿ ਆਪਾਂ ਨਗਰ ਕੀਰਤਨ ਹੀ ਵੇਖਣਾ ਨਾ, ਤੇ ਆਪਾਂ ਚੱਲਦੇ ਹਾਂ ਅੱਡੇ ਵੱਲ ਨੂੰ, ਤੁਰੇ ਜਾਂਦੇ ਆ ਤੇ ਅੱਡੇ 'ਚ ਨਗਰ ਕੀਰਤਨ ਵੇਖ ਲਾਂਗੇ ਤੇ ਮੁੜ ਕੇ ਉੱਥੋਂ ਘਰ ਨੂੰ ਤੁਰ ਪਾਂਗੇ। ਬਾਕੀ ਇਹ ਤਾਂ ਨੇ ਸਾਰਿਆਂ ਨੇ ਪੌਪਕੌਰਨ ਹੀ ਖਾਈ ਜਾਂਦੇ ਆ। ਚਲੋ ਨਿਕਲਦੇ ਆ, ਅੱਡੇ ਵੱਲ ਨੂੰ ਚੱਲੇ ਸੀ। ਬਾਕੀ ਉਹ ਮੂਡ ਜਿਹਾ ਖਰਾਬ ਕਰਤਾ ਯਾਰ ਪੁਲਿਸ ਵਾਲਿਆਂ ਨੇ ਮੇਰਾ। ਚਲੋ ਕੋਈ ਨਹੀਂ, ਚੱਲਦੇ ਆਪਾਂ।
Don't worry bro, ਸਾਰੀ ਦੁਨੀਆ ਵੇਂਦੀ ਹੈ।
ਉਹ ਨਹੀਂ ਤਾਂ ਮੇਰਾ ਟਾਰਗੇਟ ਇੰਨਾ ਫੇਮਸ ਹੋਣਾ ਕਿ ਮੈਨੂੰ ਇਹ ਕੋਈ ਗਲਤ ਕੰਮ ਨਾ ਕਰ ਸਕੇ, ਬਸ ਇੰਨੀ ਕੁ ਪਹਿਚਾਣ ਬਣਾਉਣੀ ਹੈ ਆਪਣੀ ਹੁਣ। ਪਰ ਮੈਨੂੰ ਯਾਰ ਬੜਾ ਦਿਲ ਨੂੰ ਹੋਰ ਜਿਸ ਤਰ੍ਹਾਂ ਲੱਗੀ ਉਹ ਗੱਲ।
ਜਾ ਪੁਲਿਸ ਵਾਲੇ ਨੂੰ ਮੇਰੇ ਕੋਲ ਲੈ ਗਿਆ, ਚੱਲ ਮੈਂ ਕਰਾਂ ਗੱਲ।
ਨਹੀਂ ਕਰ ਤਾਂ ਮੈਂ ਦਿਨ ਵੇਲਾ ਹੁੰਦਾ ਨਾ ਤੇ ਆਪਾਂ ਐਡ ਕਰ ਦੇਣਾ ਵਲੌਗ 'ਚ, ਪੂਰਾ ਮੂੰਹ ਦਿਖਾਉਣਾ ਸੀ, ਕੋਈ ਚੱਕਰ ਨਹੀਂ ਹੈ। ਹੁਣ ਬਲਰ ਜਿਹਾ ਹੋ ਗਿਆ ਹੋਣਾ। ਪਰ ਚਲੋ ਚੱਲਦੇ ਆਪਾਂ ਹੁਣ ਨਗਰ ਕੀਰਤਨ ਦੇਖਦੇ ਹਾਂ, ਇਹਨਾਂ ਗੱਲਾਂ ਨੂੰ ਛੱਡਦੇ ਹਾਂ। ਵਧੀਆ ਨਗਰ ਕੀਰਤਨ ਵੇਖਾਂਗੇ, ਮਜ਼ੇ ਆਉਣਗੇ ਪੂਰਾ। ਵੈਸੇ ਤਾਂ ਰੋਡ ਖਾਲੀ ਆ ਪੂਰਾ ਹੀ, ਪਰ ਮੇ ਬੀ ਜੇ ਨਗਰ ਕੀਰਤਨ ਆਊਗਾ ਤਾਂ ਵੇਖੀ ਕਿੰਨੇ ਮਜ਼ਾ ਆਉਂਦਾ। ਤਾਂ ਯਾਰ ਵੈਸੇ ਤਾਂ ਅਸੀਂ ਕਾਫੀ ਅੱਗੇ ਆ ਗਏ ਨਾ ਹੁਣ ਤੁਰੇ ਆਉਂਦੇ, ਪਰ ਉਹਨਾਂ ਕਾਫੀ ਸਾਰਾ ਹੀ ਰਾਹ ਵੈ ਖਾਲੀ ਕਰਾਤਾ ਵਾ, ਧੁੰਦ ਪੈ ਗਈ ਪਰ ਰਾਹ ਸਾਰਾ ਰਾਹ ਖਾਲੀ ਕਰਾਤਾ, ਮੇਰੇ ਖਿਆਲ ਨਾਲ ਪਿੱਛੇ ਤੱਕ ਹੋ ਗਿਆ ਹੋਣਾ। ਤੇ ਏਦਾਂ ਹੀ ਤੁਰੇ ਜਾਂਦੇ ਆ। ਹੋ ਹੋ ਧੁੰਦ ਗੁਰੂਆ, ਹੱਥ ਠਰਦੇ ਆ, ਹੱਥ ਪੂਰੇ ਇਸ ਵੇਲੇ ਨਾ ਠਰ ਰਹੇ। ਉਹ ਗੁਰੂਆ ਕਿੰਨੀਆਂ ਸੜਕਾਂ ਖਾਲੀ ਹੋਣੇ, ਵੇਖੀ ਨਗਰ ਕੀਰਤਨ ਆਇਆ ਕਿੱਦਾਂ ਭਰਦੀਆਂ। ਲੈ ਆ ਮੋਟਰਸਾਈਕਲ ਕੱਢ ਲਿਆ ਤੇ
ਬੱਤੀ
ਹੋ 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 ਚਲੋ ਚਲੋ ਚੱਲੀਏ ਯਾਰ।
ਬੱਤੀ ਆਉਂਦੀ ਹੈ।
ਚਲੋ ਯਾਰ ਚੌਂਕ 'ਚ ਰੁਕਦੇ ਆ ਗਿਆ ਜੋ। ਤਾਂ ਯਾਰ ਹੁਣ ਅਸੀਂ ਚੌਂਕ 'ਚ ਪਹੁੰਚ ਗਏ ਆ ਤੇ ਨਗਰ ਕੀਰਤਨ ਦਾ ਇੰਤਜ਼ਾਰ ਕਰਾਂਗੇ ਪੂਰਾ ਚੌਂਕ 'ਚ ਜਾ ਕੇ, ਠੀਕ ਆ। ਤੇ ਆ ਖਲੋਤੇ ਅਸੀਂ ਸਾਰੇ ਜਣੇ ਇੱਥੇ, ਕਾਫੀ ਸਾਰੇ ਲੋਕ ਹੋਰ ਵੀ ਖਲੋਤੇ ਆ। ਇਹਨੇ ਜਦੋਂ ਨਗਰ ਕੀਰਤਨ ਆਉਂਦਾ ਆਪਾਂ ਵੇਖਾਂਗੇ ਫਿਰ। ਤੇ ਯਾਰ ਉਹ ਇੱਥੇ ਜਿਵੇਂ ਸਾਰੇ ਨੇ ਵੇਟ ਕਰ ਰਹੇ ਤੇ ਮੈਨੂੰ ਲੱਗ ਰਿਹਾ ਉੱਥੇ ਪਾਲਕੀ ਸਾਹਿਬ ਆ ਹੀ ਗਏ ਨੇ, ਮੇਰੇ ਖਿਆਲ ਨਾਲ ਤੇ ਆ ਹੀ ਗਏ ਨੇ। ਬਾਕੀ ਦੇਖਦੇ ਹਾਂ ਹੁਣ ਇੱਥੇ ਆਉਂਦੇ ਆਪਾਂ।
ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਗੁਰੂ ਮਹਾਰਾਜ ਦੀ ਸਵਾਰੀ ਸਾਹਿਬ ਆ ਰਹੀ ਹੈ, ਸੋ ਢੱਕ ਕੇ ਜੋੜੇ ਉਤਾਰ ਕੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਪਣੇ ਮੋਬਾਈਲ, ਪਰਸ, ਜੇਬਾਂ ਦਾ ਧਿਆਨ ਰੱਖੋ।
ਬਾਕੀ ਯਾਰ ਇਧਰ ਪਿੱਛੇ ਸੰਗਤ ਤੁਹਾਨੂੰ ਪਤਾ ਹੀ ਆ ਨਗਰ ਕੀਰਤਨ ਦੇ ਨਾਲ ਬਹੁਤ ਆ, ਬੱਸਾਂ ਦੀਆਂ ਬੱਸਾਂ ਭਰੀਆਂ ਤੇ ਉੱਤੇ ਵੇਖੋ ਜਿਹੜੇ ਲੋਕ ਉੱਤੇ ਨੇ ਉਹਨਾਂ ਦਾ ਕੀ ਬਣਦਾ ਹੋਊਗਾ, ਠਾਰ ਠਰ ਗਏ ਹੋਣੇ ਪੂਰੀ ਤਰ੍ਹਾਂ ਹਨਾ। ਪਰ ਚਲੋ ਰੱਬ ਦੀ ਮਿਹਰ ਆ। ਤੇ ਬੜੀ ਸੰਗਤ ਲੈ ਇੱਧਰ ਵਾਲੀ ਸਾਈਡ ਦੇ ਪਿੱਛੇ ਸਾਡੇ ਬੜੇ ਨੇ। ਚਲੋ
ਉਹ ਕੀ ਵਾਲਾ ਵਾ, ਉਹ ਫਿਰ ਹੋ ਜਾਂਦੇ ਫਿਰ
ਉਹ ਆਪਾਂ ਲੇਟ ਹੋਏ ਨੇ, ਤੇਰੀ ਪਾਲ ਕੇ ਉਹ ਵੇਲੇ ਕਿੰਨੇ ਵਜੇ ਪਹੁੰਚਣੀ ਹੈ ਰਾਤੀ। ਰਾਤੀ ਨਾ ਜਾਣ ਲੱਗੇ ਤੁਹਾਨੂੰ ਭਜਾਈ ਜਾਣੇ ਆ ਨਾ।
ਭਜਾਈ ਉਹ ਫਿਰ ਨਹੀਂ ਲਾਉਂਦੇ। ਇਹ ਜਦੋਂ ਜਾਂਦੇ ਆ ਨਾ, ਉਹ ਵੱਖਰੇ ਵੱਖਰੇ ਹੋ ਜਾਂਦੇ ਆ।
ਤਾਂ ਯਾਰ ਹੁਣ ਨਗਰ ਕੀਰਤਨ ਦੇਖ ਲਿਆ ਆਪਾਂ, ਪਾਲਕੀ ਸਾਹਿਬ ਨੂੰ ਮੱਥਾ ਟੇਕ ਲਿਆ ਤੇ ਵੀਡੀਓ ਬਣਾਉਣਾ, ਉਹਦੇ ਬਾਅਦ ਮੈਂ ਥੱਲੇ ਆ ਕੇ ਟੇਕ ਲਿਆ। ਤੇ ਧੁੰਦ ਕਾਫੀ ਹੋ ਗਈ ਆ, ਰਾਤ ਵੀ ਹੋ ਗਈ, ਬਾਰਾਂ ਵੱਜ ਗਏ ਆ ਤੇ ਆਪਾਂ ਹੁਣ ਚੱਲਦੇ ਘਰ ਨੂੰ। ਇਧਰ ਸੁੰਨੀਆਂ ਜਗਾਨਾ ਜਾਓ, ਜਗਾਨਾ ਕਹਿੰਦਾ ਜਗਾਵਾ, ਤੇ ਘਰੇ ਚੱਲਦੇ ਆ। ਧੁੰਦ ਵੀ ਵੇਖ ਕਿੰਨੀ ਕੈਪਚਰ ਹੁੰਦੀ ਅੱਜ ਨਾ, ਪੂਰੀ ਹੋ ਗਈ। ਤੇ ਚਲੋ ਵਾਹਿਗੁਰੂ, ਬਸ ਅੱਜ ਦਾ ਵਲੌਗ ਇੱਥੇ ਹੀ, ਘਰੇ ਘਰੇ ਹੋ ਜਾਓ ਹੁਣ।